You're watching Prime Time Asia. Stay connected, stay informed. Asia is watching.
D G P ਸਾਹਿਬ ਵੱਲੋਂ ਜਿਹੜੇ ਹੈਗੇ ਆ ਗੈਂਗਸਟਰਾਂ ਦੇ ਅਗੇਂਸਟ ਜਿਹੜੀ ਹੈਗੀ ਆ ਵਾਰ ਔਨ ਗੈਂਗਸਟਰਸ ਤੇ ਗੈਂਗਸਟਰਾਂ ਤੇ ਵਾਰ ਦੇ ਤਹਿਤ ਜਿਹੜਾ ਹੈਗਾ ਕਪੂਰਥਲਾ ਪੁਲਿਸ ਨੇ ਸ਼੍ਰੀ ਗੌਰਵ ਤੂਰਾ ਜੀ ਦੀ ਦਿਸ਼ਾ ਨਿਰਦੇਸ਼ ਹੇਠ ਕੰਮ ਕਰਦਿਆਂ ਹੋਇਆਂ ਸਾਡੇ ਸੀਆਈਏ ਦੀ ਟੀਮ, ਸਾਡੇ ਏਡੀਸੀਪੀ ਜਿਹੜੇ ਹੈਗੇ ਨੇ ਡੀ ਡੀਐਸਪੀ ਡੀ ਸਾਹਿਬ ਔਰ ਡੀਐਸਪੀ ਜਿਹੜੇ ਹੈਗੇ ਹਰਗੁਰਦੇਵ, ਉਹਨਾਂ ਦੀ ਨਿਗਰਾਨੀ ਦੇ ਹੇਠ ਜਿਹੜੇ ਹੈਗੇ ਆ ਦੋ ਮਤਲਬ ਕਿ ਲੋੜੀਂਦੇ ਵਿਅਕਤੀ ਜਿਹੜੇ ਸੀਗੇ, ਕਾਫੀ ਅਜੇ ਕੇਸਾਂ ਦੇ ਵਿੱਚ ਵਾਂਟਡ ਸੀਗਾ ਕਰਨ ਕੁਮਾਰ, ਉਹਨੂੰ ਗ੍ਰਿਫਤਾਰ ਕੀਤਾ ਤੇ ਉਹਦੇ ਨਾਲ ਜੋਬਨਪ੍ਰੀਤ ਨੂੰ ਜਿਹੜਾ ਹੈਗਾ ਕੱਲ ਗ੍ਰਿਫਤਾਰ ਕਰਕੇ ਉਹਨਾਂ ਦੇ ਕੋਲੋਂ ਦੋ ਜਿਹੜੇ ਹੈਗੇ ਆ ਸੱਤ ਪੁਆਇੰਟ ਛੇ ਪੰਜ ਐਮ ਐਮ ਦੇ ਪਿਸਟਲ ਜਿਹੜੇ ਰਿਕਵਰ ਕੀਤੇ ਆ ਔਰ ਉਹਦੇ ਨਾਲ ਪੰਜ ਜਿੰਦਾ ਕਾਰਤੂਸ ਜਿਹੜੇ ਹੈਗੇ ਰਿਕਵਰ ਕੀਤੇ ਆ। ਮੈਂ ਇੱਥੇ ਦੱਸਣਾ ਚਾਹਾਂਗਾ ਕਿ ਜਿਹੜਾ ਕਰਨ ਕੁਮਾਰ ਹੈਗਾ, ਇਹ ਬੜਾ ਮਤਲਬ ਕਿ ਸ਼ਾਤਰ ਔਰ ਕ੍ਰਿਮੀਨਲ ਨੇਚਰ ਦਾ ਬੰਦਾ ਸੀਗਾ, ਹੈਬਚੁਅਲ ਅਫੈਂਡਰ ਸੀਗਾ। ਇਹਦੇ ਉੱਤੇ ਆਲਰੇਡੀ ਜਿਹੜੇ ਛੇ ਮੁਕੱਦਮੇ ਦਰਜ ਹੈ, ਜਿਹਦੇ ਵਿੱਚੋਂ ਇੱਕ ਐਨਡੀਪੀਐਸ ਐਕਟ ਦਾ ਪਰਚਾ ਹੈਗਾ ਔਰ ਇੱਕ ਮੁਕੱਦਮਾ ਇੱਥੇ ਤਿੰਨ ਸੌ ਸੱਤ ਦਾ ਔਰ ਚਾਰ ਮੁਕੱਦਮੇ ਜਿਹੜੇ ਇੱਥੇ ਤਿੰਨ ਸੌ ਛੱਬੀ ਦੇ ਸੀ। ਸੋ ਇਹ ਕਾਫੀ ਮਤਲਬ ਕਿ ਇਹਦੇ ਨਾਲ ਜਿਹੜੀ ਹੈਗੀ ਹੈ, ਇਹਦੇ ਫੜਨ ਦੇ ਨਾਲ ਜਿਹੜਾ ਹੈਗਾ ਕਪੂਰਥਲੇ ਦੇ ਵਿੱਚ ਜਿਹੜੀ ਹੈਗੀ ਆ ਲੜਾਈਆਂ ਝਗੜਾਂ ਦੇ ਵਿੱਚ ਵੀ ਜਿਹੜੀ ਠੱਲ ਪਏਗੀ। ਔਰ ਇਹਦੇ ਨਾਲ ਜਿਹੜਾ ਕਰਨ ਕੁਮਾਰ ਅਸੀਂ ਗ੍ਰਿ- ਗ੍ਰਿਫਤਾਰ ਕੀਤਾ ਹੈ, ਦੂਸਰਾ ਅ, ਜੋਬਨ ਜਿਹੜਾ ਕੀਤਾ ਜੋਬਨਦੀਪ, ਉਹਦੇ ਉੱਤੇ ਆਲਰੇਡੀ ਇੱਕ ਮੁਕੱਦਮਾ ਹੋਰ ਸੀਗਾ ਐਨਡੀਪੀਐਸ ਐਕਟ ਦਾ। ਸੋ ਇਹ ਦੋਨੇ ਹੁਣ ਜਿਹੜੇ ਸੀਗੇ ਵੈਪਨ ਲੈ ਕੇ ਨਵਾਂ ਇੱਕ ਗੈਂਗ ਬਣਾਉਣ ਦੀ ਕੋਸ਼ਿਸ਼ ਕਰ ਰਹੇ ਸੀਗੇ ਔਰ ਸੀਆਈਏ ਕਪੂਰਥਲਾ ਦੀ ਟੀਮ ਨੇ ਇਹਨਾਂ ਨੂੰ ਜਿਹੜਾ ਹੈਗਾ ਫੜ ਕੇ ਜਿਹੜਾ ਹੈਗਾ ਇਹਨਾਂ ਦਾ ਨੈਟਵਰਕ ਜਿਹੜਾ ਹੈਗਾ ਬਣਨ ਤੋਂ ਪਹਿਲਾਂ ਹੀ ਜਿਹੜਾ ਹੈਗਾ ਉਹ ਤੋੜ ਦਿੱਤਾ ਹੈ।
ਵਾਰਦਾਤ ਕਰਨ ਜਾ ਰਹੇ ਸੀ ਕਿਤੇ?
ਸਾਡੇ ਕੋਲ ਇਨਫੋਰਮੇਸ਼ਨ ਸੀ ਕਿ ਇਹ ਹੁਣ ਜਿਹੜੇ ਹੈਗੇ ਆ ਅ, ਕੋਈ ਨਾ ਕੋਈ ਇਹ ਵੈਪਨ ਲੈ ਕੇ ਅੱਜ ਵਾਰਦਾਤ ਕਰਨਗੇ। ਉਸ ਤੋਂ ਪਹਿਲਾਂ ਇਨਫੋਰਮੇਸ਼ਨ ਬੇਸ ਤੇ ਇਹਨਾਂ ਨੂੰ ਰਾਉਂਡ ਅਪ ਕਰ
ਨਾਲ ਇਹਨਾਂ ਦੇ ਜੁੜੇ ਹੋਏ ਬੰਦੇ?
ਹੁਣ ਇਹਨਾਂ ਨੂੰ ਅੱਜ ਫੜਿਆ ਹੈਗਾ, ਇਹਨਾਂ ਦੀ ਜਿਹੜੀ ਰਿਮਾਂਡ ਲੈ ਕੇ ਪੁੱਛ ਕੇ ਬਰੀਕੀ ਨਾਲ ਕੀਤੀ ਜਾਏਗੀ। ਸਾਨੂੰ ਉਮੀਦ ਹੈ ਕਿ ਅਸੀਂ ਹੋਰ ਵੀ ਵੱਡੇ ਇੱਥੇ ਖੁਲਾਸੇ ਕਰਾਂਗੇ।
ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਕੱਲ ਜਿਹੜੀ ਹੈਗੀ ਹੈ ਸ਼ਾਮਾਂ ਦੀ ਗੱਲ ਹੈਗੀ ਹੈ।
ਸਰ, ਇਹ ਵਿਦੇਸ਼ 'ਚ ਬੈਠੇ ਕੋਈ ਗੈਂਗਸਟਰਾਂ ਨਾਲ ਵੀ?
ਦੇਖੋ, ਹਜੇ ਤੱਕ ਵਿਦੇਸ਼ ਵਾਲਾ ਕੋਈ ਐਂਗਲ ਨਹੀਂ ਆਇਆ, ਬਟ ਜਿੱਦਾਂ ਦੇ ਕਰਨ ਦੇ ਜਿਹੜੇ ਮੁਕੱਦਮੇ ਦਰਜ ਹੈਗੇ ਨੇ, ਇਹ ਕ- ਮ- ਮਤਲਬ ਕਿ ਹੈਬਚੁਅਲ ਅਫੈਂਡਰ, ਜਿਹਨਾਂ ਜਿਹੜਾ ਮਤਲਬ ਕਿ ਜੁਰਮ ਕਰਨ ਦਾ ਆਦੀ ਹੁੰਦਾ, ਉਹ ਕ੍ਰਿਮੀਨਲ।
ਪੀਓ ਵੀ ਹੈ ਕਿਸੇ ਕਿੰਨਾ ਕਿਸੇ?
ਇਹ ਪੀਓ ਨਹੀਂ ਸੀਗਾ, ਇਹ ਅਰੈਸਟ ਦੀ ਪੈਂਡਿੰਗ ਸੀਗੀ, ਅਰੈਸਟ ਨੂੰ ਬਚਾਅ ਦੇ ਲਈ ਅੱਗੇ ਭੱਜੇ ਭੱਜਿਆ ਹੋਇਆ ਸੀਗਾ ਪੀਓ ਡਿਕਲੇਅਰ।
ਇਹ ਅਸਲਾ ਕਿੱਥੋਂ ਪ੍ਰੋਵਾਈਡ ਹੋਇਆ ਇਹਨਾਂ ਨੂੰ?
ਇਹ ਅਸਲਾ ਜੋ ਹੁਣ ਤੱਕ ਦੀ ਮੁੱਢਲੀ ਪੁੱਛਗਿੱਛ ਦੇ ਵਿੱਚੋਂ ਇਹ ਮੱਧ ਪ੍ਰਦੇਸ਼ ਦੇ ਵਿੱਚੋਂ ਜਿਹੜੇ ਹੈਗੇ ਆ ਲੈ ਕੇ ਆਏ ਸੀਗੇ। ਉਹਦੀ ਜਿਹੜੀ ਹੈਗੀ ਆ ਪੁੱਛਗਿੱਛ ਹਜੇ ਜਾਰੀ ਆ ਔਰ ਬੈਕ ਟਰੈਕ।
ਸਰ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਨਵਾਂ ਗੈਂਗ ਇਹ ਤੇ ਨਾਲ ਹੋਰ ਵੀ ਇੱਥੋਂ ਕੁਝ ਬੰਦੇ ਜੋੜਨ ਦੀ ਕੋਸ਼ਿਸ਼ ਕਰ ਰਹੇ ਸੀ?
ਖੁਦ- ਸਰ, ਖੁਦ- ਖੁਦ ਲੈ ਕੇ ਆਏ ਸੀ?
ਦੇਖੋ, ਇਸ ਟਾਈਮ ਮੈਂ ਡਿਸਕਲੋਜ਼ ਨਹੀਂ ਕਰ ਸਕਦਾ ਕਿਉਂਕਿ ਉਹਦਾ ਮੇਰਾ ਕੇਸ ਜਿਹੜਾ ਹੈਗਾ ਹੈਂਪਰ ਹੁੰਦਾ ਹੈ, ਇਸ ਕਰਕੇ ਮੈਂ ਡਿਸਕਲੋਜ਼ ਨਹੀਂ ਕਰ ਸਕਦਾ। ਬਟ ਇਹਦਾ ਕਾਫੀ ਜਿਹੜਾ ਬਾਕੀ ਵੀ ਨੈਟਵਰਕ ਤੇ ਬੰਦੇ ਹੈਗੇ ਆ, ਉਹ ਵੀ ਜਿਹੜੇ ਹੈਗੇ ਜਲਦੀ ਗ੍ਰਿਫਤਾਰ ਕਰਕੇ ਤੁਹਾਡੇ ਸਾਹਮਣੇ ਪੇਸ਼ ਕਰਕੇ ਖੁਲਾਸੇ।
ਸਰ, ਖੁਦ ਲੈ ਕੇ ਆਏ ਸੀ ਜਾਂ ਕੋਈ ਕਿਤੋਂ ਕਿਸੇ ਅਸਲਾ, ਕੋਈ ਧਾਰਮਿਕ ਅਸਲਾ ਵੇਚਦੇ ਜਾਂ ਕੋਈ ਹੋਰ ਵੇਚਦੇ ਉਹਨਾਂ ਦਾ ਉਹਨਾਂ ਤੋਂ ਲਿਆ ਸੀ?
ਦੇਖੋ, ਉਹ ਉਹ ਵੀ ਮੈਂ ਗੱਲ ਗੱਲ ਕਰ ਰਿਹਾ ਕਿ ਕੇਸ ਅਜੇ ਇਨੀਸ਼ੀਅਲ ਸਟੇਜ ਤੇ ਹੈਗਾ। ਜੇ ਮੈਂ ਇਹਦੀ ਬੈਕਗ੍ਰਾਉਂਡ ਵਾਲੀ ਗੱਲ ਦੱਸਾਂਗਾ ਤਾਂ ਉਹ ਇਨਫੋਰਮੇਸ਼ਨ ਲੀਕ ਹੋ ਕੇ ਸਾਨੂੰ ਕੇਸ ਨੂੰ ਖਰਾਬ ਕਰੇਗੀ, ਇਸ ਕਰਕੇ ਮੈਂ ਸ਼ੇਅਰ ਨਹੀਂ ਕਰ ਪਾਵਾਂਗਾ।
Welcome to Prime Time Asia, your source for breaking news and in depth analysis.